ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ ਬਈ? ਸਵਾਗਤ ਹੈ ਤੁਹਾਡੇ ਆਪਣੇ ਚੈਨਲ SOHI VLOGS 5041 ਦੇ ਨਵੀਂ ਵੀਡੀਓ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਚੱਲ ਰਿਹਾ ਜੀ ਆਲੂਆਂ ਨੂੰ ਪਾਣੀ, ਜਿਵੇਂ ਕਿ ਪਿਛਲੀ ਵੀਡੀਓ ਤੁਸੀਂ ਦੇਖਿਆ ਦੂਜਾ ਪਾਣੀ ਆਪਣਾ ਚੱਲ ਰਿਹਾ, ਯੂਰੀਆ ਆਪਾਂ ਨੇ ਲਾਤਾ ਮੂਹਰੇ। ਤੇ ਅੱਜ ਪਾਣੀ ਲਾਉਣ ਦਾ ਚੌਥਾ ਦਿਨ ਹੈ ਜੀ। 2 ਦਿਨ ਫੇਰ ਨਹੀਂ ਵਿੱਚ ਵੀਡੀਓ ਬਣੀ ਕਿਉਂਕਿ ਮੋਟਰਾਂ 2 ਚਲਾ ਲਈਆਂ ਆਪਾਂ ਨੇ 5 ਖਾਲੀਆਂ 'ਚ। ਉਹ ਆ ਵੀ ਚੱਲਦੀ ਆ ਮੋਟਰ ਤੇ ਉਹ ਜਿਹੜੀ ਆਪਣੀ ਮੇਨ ਮੋਟਰ ਆ ਵੱਡੀ ਉਹ ਵੀ ਚੱਲਦੀ ਆ। ਦੋਨੇ ਮੋਟਰਾਂ ਚੱਲਦੀਆਂ ਨੇ ਤੇ ਖਾਲੀਆਂ 5 'ਚ ਪਾਣੀ ਬੁਲਾ ਲਿਆ ਆਪਾਂ ਨੇ, ਲਗਭਗ 4 ਏਕੜ ਵਾਲਾ ਜਿਹੜਾ ਪਲਾਟ ਆਪਣਾ, ਇਹਦੇ 'ਚ 2 ਖਾਲੀਆਂ ਸੋਨੀ ਭਰਦਾ ਉੱਧਰ ਉਹ ਫਿਰਦਾ ਤੇ 2 ਖਾਲੀਆਂ ਮੈਂ ਭਰਦਾ, ਇੱਕ ਆਹ ਖਾਲੀ ਇੱਕ ਆਹ ਪਰਲੇ ਪਾਸੇ, ਤੇ ਉੱਧਰ ਲਾਣੇਦਾਰ ਇੱਕ ਖਾਲੀ 'ਚ ਲਾਣੇਦਾਰ ਭਰ ਰਿਹਾ ਆਲੂ। ਤੇ ਕੱਲ੍ਹ ਲਾਈਟ 4 ਵਜੇ ਚਲੀ ਗਈ ਸੀ ਤੇ ਆਹ ਰਹਿ ਗਏ ਸੀਗੇ 8-8 9-9 ਕਿਆਰੇ। ਇਹ ਭਰ ਕੇ ਫਿਰ ਉਹ ਭਰਨਾ ਜਿਹੜਾ ਕੱਚਾ ਆਲੂ ਲੱਗਿਆ ਹੋਇਆ ਪੁਖਰਾਜ, ਉਹ ਵੀ ਦਿਖਾਉਣਾ ਤੁਹਾਨੂੰ ਮੈਂ, ਉਹ ਭਰਨਾ ਉਦੋਂ ਬਾਅਦ। ਤੇ ਉਦੋਂ ਬਾਅਦ ਨਾਲ ਇਹ ਵੱਢਣੀ ਆਪਾਂ ਨੇ ਜੀਰੀ PR 126 22 ਜੁਲਾਈ ਦੀ ਲੱਗੀ ਹੋਈ ਤੇ ਪੇਠੇ ਵਾਲੇ ਥਾਵੇਂ ਜਿਹੜਾ ਪੇਠਾ ਆਪਾਂ ਨੇ ਤੋੜ ਕੇ ਉਦੋਂ ਬਾਅਦ ਲਾਈ ਸੀ PR 126। ਤੇ ਬਾਸਮਤੀ 1509 ਲਾਈ ਸੀ ਆਪਾਂ ਨੇ ਕੱਦੂ ਤੋੜ ਕੇ, ਉਹ ਲੱਗੀ ਹੈ 5 ਅਗਸਤ ਦੀ, ਉਹ ਵੀ ਤਕਰੀਬਨ ਵੱਢਣ ਵਾਲੀ ਹੈ, 2-3 ਕੁ ਦਿਨਾਂ ਤੱਕ ਵੱਢਾਂਗੇ ਜੀ। ਉਹ ਲਗਭਗ ਅੱਜ 85 ਕੁ ਦਿਨਾਂ ਦੀ ਹੋ ਗਈ। ਤੇ ਜੁੜੇ ਰਹੋ ਵੀਡੀਓ ਨਾਲ ਐਂਡ ਤੱਕ। ਪਹਿਲਾਂ ਆਲੂ ਭਰਦੇ ਹਾਂ, ਫਿਰ ਤੁਹਾਨੂੰ ਦੂਜੇ ਕੱਚੇ ਆਲੂ ਦਿਖਾਊਂਗਾ ਤੇ ਫਿਰ ਉਸ ਤੋਂ ਬਾਅਦ ਵੱਢਾਂਗੇ ਜੀਰੀ ਜੀ। ਤੇ ਇੱਕ ਗੱਲ ਹੋਰ ਬਈ ਮੈਂ ਦੱਸਣਾ ਚਾਹੁੰਦਾ, ਜਿਹੜੇ ਆਲੂ ਬੀਜਦੇ ਨੇ ਖਾਸ ਕਰਕੇ ਉਹ ਸੱਜਣਾਂ ਨੂੰ, ਕਿ ਅਸੀਂ ਜਿਹੜਾ ਕੱਲ੍ਹ ਪਾਣੀ ਲਾਇਆ ਸੀ, ਵੈਸੇ ਤਾਂ ਇਹ ਨਾਲ ਹੁੰਦਾ ਹੀ ਖਾਈ ਜਾਂਦਾ ਜਾਨੂੰ, ਮਤਲਬ ਆਹ ਕਿਆਰੇ ਨੂੰ ਪਾਣੀ ਪੈ ਰਿਹਾ, 7-8 ਕਿਆਰੇ ਰਹਿੰਦੇ ਨੇ ਜਾਨੂੰ ਉਹ ਸਿਰੇ ਤੱਕ ਜਾਣਾ ਪਾਣੀ ਨੇ, ਜਦ ਤੱਕ ਆਹ ਪਾਣੀ ਖਤਮ ਹੋ ਜਾਣਾ। ਇਹ ਹੈਗਾ ਪਲਾਓ ਦਾ ਫਾਇਦਾ। ਤੇ ਪਲਾਓ ਦਾ ਮਤਲਬ ਕਿ ਪਲਾਈ ਬਹੁਤ ਹੈ, ਮਸ਼ੀਨ ਬੀਜਣ ਵੇਲੇ ਵੀ ਰੋਕ ਰੋਕ ਰੱਖੀ ਹੈ, ਬਹੁਤ ਡੂੰਘੀ ਜਾਂਦੀ ਸੀ ਥੱਲੇ ਨੂੰ ਤੇ ਪਾਣੀ ਬਿਲਕੁਲ ਹੀ ਨਹੀਂ ਖੜ੍ਹਦਾ ਹੈਗਾ। ਇਹ ਪਲਾਓ ਦਾ ਬੜਾ ਫਾਇਦਾ ਬਈ। ਆਪਾਂ ਨੇ ਤਾਂ ਖੇਤਾਂ ਦੀ ਰੌਣੀ ਕਰੀ ਸੀ, ਪਰਾਲੀ ਵਿੱਚ ਵਾਹ ਕੇ ਰੌਣੀ ਕਰਤੀ, ਉਦੋਂ ਬਾਅਦ ਆਪਾਂ ਨੇ ਪਲਾਓ ਮਾਰ ਕੇ ਅੱਗੇ ਤਿਆਰ ਕੀਤਾ, ਜੋ ਵੀ ਪ੍ਰੋਸੈਸ ਸੀਗਾ, ਹਲਾਂ ਨਾਲ ਵਾਹੀ, ਰੋਟਾਵੇਟਰ ਨਾਲ ਵਾਹੀ ਤੇ ਸੁਹਾਗਾ ਵੀ ਮਾਰਿਆ ਸੀ ਪਹਿਲਾਂ, ਤੇ ਰੋਟਾਵੇਟਰ ਨਾਲ ਫੇਰ ਕੇ ਰੋਟਾਵੇਟਰ ਨਾਲ ਵਾਹ ਕੇ ਉਦੋਂ ਬਾਅਦ ਆਪਾਂ ਨੇ ਆਲੂਆਂ ਦੀ ਬਿਜਾਈ ਕਰਤੀ ਸੀ।
ਤੇ ਬਾਕੀ ਜਿਹੜੀ ਕਣਕ ਦੀ ਬਿਜਾਈ ਹਲੇ ਰਹਿੰਦੀ ਹੈ ਆਪਣੀ, ਆਪਾਂ ਸ਼ੁਰੂ ਹੀ ਨਹੀਂ ਕੀਤੀ ਹਲੇ, ਕਿਉਂਕਿ ਆਪਣਾ ਸਾਰਾ ਹੀ ਤਕਰੀਬਨ ਰੌਣੀ ਕੀਤਾ ਹੋਇਆ ਜੀ। ਬਸ ਜਿਹੜਾ ਅੱਜ ਵੱਢਾਂਗੇ PR 126 ਤਕਰੀਬਨ 2 ਏਕੜ, ਉਹ ਆਪਾਂ ਇੱਕ ਨੇ ਬੀਜਾਂਗੇ, ਤੇ ਇੱਕ ਜਿਹੜਾ 1509 ਵਾਲਾ ਕਿੱਲਾ ਕੁ ਉਹ ਵੀ ਆਪਾਂ ਇੱਕ ਨੇ ਬੀਜਾਂਗੇ ਗਿੱਲ ਦੇ ਵਿੱਚ। ਬਾਕੀ ਤਕਰੀਬਨ ਸਾਰੇ ਹੀ ਆਪਣੇ ਲਗਭਗ 15-16 ਕਿੱਲੇ ਉਹ ਰੌਣੀ ਕਰਿਆ ਹੋਇਆ, ਤਕਰੀਬਨ ਬੱਤ ਵੀ ਆ ਗਏ। ਇੱਕ ਦੋ ਕਿੱਲੇ ਥੋੜ੍ਹੇ ਜਿਹੇ ਅਜੇ ਗਿੱਲੇ ਨੇ, ਉੱਪਰੋਂ ਚਿੱਟੇ ਨਹੀਂ ਹੋਏ, ਤੇ ਬਾਕੀ 10 ਕੁ ਕਿੱਲੇ ਚਿੱਟੇ ਵੀ ਹੋ ਗਏ। ਤੇ ਕਣਕ ਦੀ ਬਿਜਾਈ ਹਜੇ ਸ਼ੁਰੂ ਕਰਨੀ ਹੈ। ਉਹ ਇਹ ਸੋਚਦੇ ਆ ਵੀ ਪਹਿਲਾਂ ਆਲੂਆਂ ਦਾ ਕੰਮ ਕਰ ਦਈਏ, ਪਾਣੀ ਲੱਗ ਜਾਵੇ, ਫਿਰ ਇਹ 15 ਦਿਨਾਂ 'ਤੇ ਜਾ ਪਊ ਕੰਮ, ਤੇ ਉੱਧਰੋਂ ਜੀਰੀ ਵੱਢ ਲਾਂਗੇ। ਜੀਰੀ ਵੱਢ ਕੇ ਫਿਰ ਕਣਕ ਵੱਲ ਹੋ ਜਾਂਗੇ, 2 ਦਿਨ 3 ਦਿਨ ਫਿਰ ਕਣਕ ਬੀਜਾਂਗੇ। ਤੇ ਇੱਕ ਗੱਲ ਹੋਰ ਬਾਈ, ਵੀ ਸਪਰੇਅ ਕਰਨ ਦੀ ਸਲਾਹ ਹੈ ਵੀ ਕਣਕ ਬੀਜਣ ਸਾਰ ਜਿਹੜੀ ਹੁੰਦੀ ਹੈ 24, 48 ਘੰਟੇ ਜਾਂ 72 ਘੰਟਿਆਂ ਜਿਹੜੀ ਵੀ ਹੁੰਦੀ ਹੈ, ਵੀ ਕਿਹੜੀ ਸਪਰੇਅ ਕਰੀਏ, ਮੋਮੀ ਜੀ ਕਰੀਏ ਵਾਇਰ ਦੀ ਜਾਂ ਅਵਕੀਰਾ ਕਰੀਏ, ਇਹ ਜ਼ਰੂਰ ਕਮੈਂਟ ਕਰਕੇ ਦੱਸਿਓ ਬਾਈ, ਦੋਨਾਂ 'ਚੋਂ ਕਿਹੜੀ ਦਵਾਈ ਵਧੀਆ ਰਿਜ਼ਲਟ ਹੈ ਤੇ ਕਿੰਨੇ ਟਾਈਮ ਤੋਂ ਪਹਿਲਾਂ ਪਹਿਲਾਂ ਹੋਣੀ ਚਾਹੀਦੀ ਹੈ। ਤੇ ਖੇਤ ਦੇ ਵਿੱਚ ਨਮੀ ਹੈ ਜਿਹੜੀ ਉਹ ਪੂਰੀ ਹੈ, ਕਿਉਂਕਿ ਰੌਣੀ ਕੀਤਾ ਹੋਇਆ, ਇਸ ਕਰਕੇ ਸਾਰਾ ਪੂਰਾ ਆਪਣਾ ਖੇਤ ਆ ਜਿਹੜਾ ਉਹ ਗਿੱਲ ਪੂਰੀ ਹੋਊਗੀ। ਤੇ ਬਾਕੀ ਦੱਸਿਓ ਕਮੈਂਟ ਕਰਕੇ ਵੀ ਕਿਹੜੀ ਦਵਾਈ ਕਰੀਏ ਜੀ। ਤੇ ਹੁਣ ਭਰ ਰਹੇ ਹਾਂ ਆਲੂ, ਫੇਰ ਹੋਵਾਂਗੇ ਕਣਕ ਕੰਨੀ। ਲਓ ਜੀ ਬਾਈ, ਆਹ ਹੈਗਾ ਆਪਣਾ ਕੱਚਾ ਆਲੂ ਪੁਖਰਾਜ ਤੇ LR, ਤੇ ਉੱਧਰਲਾ ਹੇਠਲਾ ਭਰ ਗਿਆ ਆਪਣਾ, ਇੱਕ ਦੋ ਕਿਆਰੇ ਰਹਿ ਗਏ ਬਸ। ਮੈਂ ਉੱਧਰ ਲਾ ਰਿਹਾ ਨੱਕੇ, ਇੱਧਰ ਸੋਨੀ ਯਾਰ ਲਾਣੇਦਾਰ ਨੇ ਆਹ ਉੱਪਰ ਬੁਲਾ ਲਈਆਂ ਮੋਟਰਾਂ, ਤਿੰਨ ਕਿਆਰੇ ਖਾਲੀਆਂ 'ਚ ਦੋ ਮੋਟਰਾਂ ਬੁਲਾਤੀਆਂ। ਤੇ ਆਹ ਦੇਖ ਲਓ, ਮਾਰ ਲਓ ਨਿਗਾਹ ਤੁਸੀਂ ਕੱਚੇ ਆਲੂ ਤੇ। ਇਹ ਤਕਰੀਬਨ ਆਪਣਾ 26 ਸਤੰਬਰ ਦਾ ਬੀਜਿਆ ਹੋਇਆ ਜੀ, ਇਹ 36-37 ਦਿਨ ਦਾ ਹੋ ਗਿਆ। ਆਹ ਵੱਟ ਤੱਕ ਹੈਗਾ ਆਪਣਾ ਇੱਧਰਲੇ ਪਾਸੇ, ਦਿਖ ਰਿਹਾ ਤੁਹਾਨੂੰ ਫਰਕ? ਆਹ ਹੈਗਾ LR ਤੇ ਆਹ ਪੁਖਰਾਜ ਆ। ਪੁਖਰਾਜ ਦਾ ਇੰਨਾ ਕੁ ਬੀ ਸੀ ਆਪਣੇ ਕੋਲੇ, ਆਪਾਂ ਮੁੱਲ ਲਿਆ ਸੀ ਬੀ, ਇਹ ਰਿਸ਼ਤੇਦਾਰਾਂ ਨੇ ਮਤਲਬ ਦੇਤਾ ਸੀ। ਤੇ ਆਹ ਹੈਗਾ LR, ਇੰਨਾ ਕੁ ਘਟ ਗਿਆ ਸੀ ਪੰਜ ਸੱਤ ਕੁ ਬੋਰੀਆਂ। ਇਹ LR ਬੀਜਿਆ। ਤੇ ਮਾਰ ਲਓ ਨਿਗਾਹ ਹੁਣ ਤੁਸੀਂ, ਹੁਣ ਪਾਣੀ ਪੂਰਾ ਫੁੱਲ ਮੰਗ ਰਿਹਾ। ਆਹ ਦੇਖ ਲਓ, ਗਰਦਨ ਜਿਹਾ ਸਿੱਟੀ ਪਿਆ, ਹੁਣ ਪਾਣੀ ਦੇ ਦਾਂਗੇ ਅੱਜ ਇਹਨੂੰ। ਵਿੱਚ ਥੋੜ੍ਹਾ ਜਿਹਾ ਪੜਾਕਾ ਮਾਰ ਗਿਆ ਸੀ ਆਲੂ ਕਿਤੇ ਕਿਤੇ, ਜਿਵੇਂ ਆਹ ਜਗ੍ਹਾ ਖਾਲੀ ਹੋ ਗਈ ਜਾਂ ਉਹ ਥੋੜ੍ਹਾ ਜਿਹਾ ਮੂਹਰੇ ਤੁਹਾਨੂੰ ਦਿਖ ਰਿਹਾ, ਉਹ ਅਸੀਂ ਕੱਟ ਕੇ ਪਾਇਆ ਸੀਗਾ, 2 ਕੁ ਵਿੱਘੇ ਤੋਂ ਕੱਟ ਕੇ ਬੀਜਿਆ ਸੀ, ਉਹ ਪੜਾਕਾ ਮਾਰ ਗਿਆ ਸੀ ਜਿਹੜਾ ਕੱਟ ਕੇ ਬੀਜਿਆ। ਜਿਹੜਾ ਪੂਰਾ ਸਾਬਤਾ ਬੀ ਪਿਆ ਸੀ ਉਹ ਆਹ ਪੁਖਰਾਜ ਦਾ। ਤੇ LR ਵਾਲਾ ਬੀ ਤਾਂ ਚਲੋ ਆਪਣਾ G3 ਦਾ ਬੀ ਹੈਗਾ ਸੀ ਆਪਣੇ ਕੋਲੇ, G4 generation ਆ ਇਹ। ਤੇ ਬਾਕੀ ਦਾ ਸਾਰਾ ਆਪਾਂ G2, G3 ਬੀਜਿਆ ਹੋਇਆ, G3 ਤੇ G4 ਬੀਜਿਆ ਹੋਇਆ, ਆਪਣਾ ਘਰ ਦਾ ਹੀ ਬੀ ਸੀ। ਪਿਛਲੇ ਸਾਲ ਆਪਾਂ 2 ਕਿੱਲੇ ਮਰੀਨੋ ਕੰਪਨੀ ਤੋਂ ਲੈ ਕੇ ਬੀਜਿਆ ਸੀਗਾ ਬੀ G2 ਦਾ ਤੇ G3 ਦਾ, ਤੇ ਹੁਣ ਸਾਰਾ ਆਪਣੇ ਕੋਲੇ G4 ਤੇ G3 generation ਦਾ ਬੀ ਆ। ਆਹ ਪੁਖਰਾਜ ਵਾਲਾ, ਇਹਦਾ ਬੀ ਆਪਾਂ ਰੱਖਦੇ ਨਹੀਂ। ਰੱਬ ਸੁੱਖ ਰੱਖੇ, ਇਸ ਵਾਰੀ ਜੇ ਠੀਕ ਰਿਹਾ ਤਾਂ ਅਗਲੇ ਸਾਲ ਆਪਾਂ LR ਹੀ ਲਾਵਾਂਗੇ ਕੱਚਾ ਆਲੂ। ਤੇ ਆਹ ਪਰਲੇ ਪਾਸੇ ਸਾਰਾ ਗੋਲਡੀ ਦਾ ਆਲੂ ਖੜਾ, ਤਕਰੀਬਨ 6 ਏਕੜ ਨੇ ਇਹ। ਉਹ ਮੋਟਰ ਆ ਗੋਲਡੀ ਉਹਨਾਂ ਦੀ, ਉਹ ਭਰਦੇ ਨੇ ਉਹ ਵੀ ਆਲੂ, ਤੇ ਨਾਲ ਕਣਕ ਦੀ ਬਿਜਾਈ ਚੱਲ ਰਹੀ ਆ ਉਹਨਾਂ ਦੀ। ਤੇ ਲਓ ਜੀ, ਆਪਣਾ ਉੱਧਰ ਕਿਆਰਾ ਭਰ ਗਿਆ, ਆਪਾਂ ਉੱਧਰ ਜਾਂਦੇ ਹਾਂ। ਤੇ ਇੱਧਰ ਸੋਨੀ ਫਿਰਦਾ ਦੋ ਖਾਲੀਆਂ 'ਚ ਨੱਕੇ ਲਾਉਂਦਾ, ਤੇ ਇੱਧਰ ਲਾਣੇਦਾਰ ਇੱਕ ਖਾਲੀ 'ਚ ਨੱਕੇ ਲਾਉਂਦਾ। ਹੇਠਾਂ ਦੋ ਖਾਲੀਆਂ 'ਚ ਮੈਂ ਪਾਣੀ ਬੁਲਾਇਆ ਹੋਇਆ। ਤੇ ਚਲੋ ਹੁਣ ਉੱਧਰ ਸਾਂਭੀਏ ਆਪਦਾ ਪਾਣੀ। ਮਾਰੋ ਨਿਗਾਹ ਤੁਸੀਂ ਪੁਖਰਾਜ ਤੇ, ਦੇਖੋ ਜੀ। ਲਓ ਜੀ, ਆ ਗਈ ਮਸ਼ੀਨ ਦਸ਼ਮੇਸ਼ ਕੈਬਨ ਵਾਲੀ, ਜਿਹੜੀ ਆਪਣੇ ਵੱਢਦੀ ਹੈ ਜੀਰੀ। ਤੇ ਉੱਧਰ ਆ ਗਿਆ ਸੋਨੀ ਟਰੈਕਟਰ ਲੈ ਕੇ 855। ਤੇ ਆਹ ਜੀਰੀ ਆ ਜੀ ਆਪਣੀ ਪੇਠੇ ਵਾਲੀ PR 126। ਇਹ ਪਛੇਤੀ ਨੂੰ ਨਾ ਤਾਂ ਇਹ 'ਚ ਫੜਾ ਤੇ ਨਾ ਇਹ 'ਚ ਡੋਡੀ ਆ। ਇਹ ਤਕਰੀਬਨ ਲੱਗੀ ਹੋਈ ਹੈ 22-23 ਜੁਲਾਈ ਦੀ। ਤਕਰੀਬਨ 2 ਕੁ ਏਕੜ ਹੈਗੇ ਆਪਣੇ, ਆਹ ਦੋ ਘੇਰੇ ਬਣਨਗੇ। ਤੇ ਲੈ ਕੇ ਬਾਬੇ ਦਾ ਨਾਂ ਕਰਤਾ ਸ਼ੁਰੂ ਕੰਮ, ਲਾਉਂਦਾ ਕਟਰ ਬਾਲ ਮਸ਼ੀਨ ਵਾਲਿਆਂ ਨੇ ਲੀਵਰ। ਤੇ ਆਲੂਆਂ ਦਾ ਕੰਮ ਰਹਿ ਗਿਆ ਵਿਚਾਲੇ, ਕਿੱਲਾ ਕੁ ਰਹਿ ਗਿਆ ਹੋਊਗਾ ਜੀ, ਇੱਕ ਕਿੱਲਾ ਰਹਿ ਗਿਆ ਆਪਣਾ ਆਲੂਆਂ ਦਾ ਭਰਨ ਕਰਨੀ, ਉਹ ਕੱਲ੍ਹ ਨੂੰ ਭਰਾਂਗੇ। ਇਹ ਵੀ ਆਪਾਂ ਜੀਰੀ ਜਿਹੜੀ ਵਢਾ ਰਹੇ ਹਾਂ, ਇਹ ਵੀ SMS ਨਾਲ। ਐਤਕੀ ਬਾਬੇ ਦੀ ਕਿਰਪਾ ਨਾਲ ਆਪਾਂ ਨੇ ਇੱਕ ਖੁੱਡ ਵੀ ਪਰਾਲੀ ਦਾ ਅੱਗ ਨਹੀਂ ਲਾਈ। ਤੇ ਲਾਣੇਦਾਰ ਕਹਿੰਦਾ ਸਾਰੀ ਪਰਾਲੀ ਵਿੱਚ ਹੀ ਦੱਬਣੀ ਆ। ਸਾਡੀ ਵੀ ਦੋਨਾਂ ਭਾਈਆਂ ਦੀ ਰਾਏ ਸੀ ਵੀ ਸਾਰੇ ਪਰਿਵਾਰ ਦੀ, ਅਸੀਂ ਕਹਿੰਦੇ ਵੀ ਪਰਾਲੀ ਸਾਰੀ ਇਹ ਵਿੱਚ ਦੱਬਣੀ ਆ, ਆਪਾਂ ਨੇ ਅੱਗ ਨਹੀਂ ਲਾਉਣੀ ਹੈਗੀ। ਤੇਲ ਦਾ ਖਰਚਾ ਤਾਂ ਬਾਈ ਜ਼ਰੂਰ ਜ਼ਿਆਦਾ ਹੁੰਦਾ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਤੇ ਸਾਰੀ ਤਾਂ ਕਰਕੇ ਆਪਾਂ SMS ਨਾਲ ਵਢਾ ਕੇ ਬਾਕੀ ਤਾਂ ਇੱਕਣ ਰੌਣੀ ਕਰਤੀ। ਪਹਿਲਾਂ ਭਰੀ ਸੀ ਆਹ, ਇਹ ਵੀ PR 126 ਸੀ। ਝਾੜ ਤਾਂ ਚਲੋ ਇਸ ਵਾਰੀ ਘੱਟ ਹੀ ਨਿਕਲਿਆ, ਸਾਰਿਆਂ ਨੂੰ ਇਹ ਪਤਾ ਬਈ ਇੱਕਣ ਆਪਾਂ ਨੇ SMS ਨਾਲ ਵਢਾ ਕੇ ਰੋਟਾਵੇਟਰ ਨਾਲ ਵਾਹ ਕੇ ਆਪਾਂ ਰੌਣੀ ਕਰਤੀ ਸੀ। ਆਹ ਵੀ ਲੱਗ ਗਿਆ ਚਿੱਟਾ ਹੁਣ ਖੇਤ ਇਹਨੂੰ ਤਕਰੀਬਨ ਹਫ਼ਤਾ ਕੁ ਹੋ ਗਿਆ ਭਰੇ ਨੂੰ। ਤੇ ਜਿਹੜੀ ਪੂਸਾ 44 ਵੱਢੀ ਸੀ, ਉਹਦਾ ਵੀ ਆਪਾਂ ਸਾਰਾ ਖੇਤ ਰੌਣੀ ਕੀਤਾ ਸੀ। ਪੂਸਾ ਦੀ ਜਿਹੜੀ ਪਰਾਲੀ ਆ, ਉਹ ਵੀ ਵਿੱਚੇ ਦੱਬ ਕੇ ਪਾਣੀ ਨਾਲ ਭਰਤੀ ਸੀ, ਉਹ ਤਾਂ ਆ ਗਿਆ ਬੱਤ, ਚਿੱਟਾ ਹੋ ਗਿਆ। ਤੇ ਆਹ ਵੀ ਬਸ ਚਿੱਟਾ ਹੋ ਜਾਣਾ। ਹਵਾ ਬਹੁਤ ਤੇਜ਼ ਚੱਲਦੀ ਆ ਤੇ ਧੁੱਪ ਵੀ ਬਹੁਤ ਆ ਦਿਨ 'ਚ। ਇੱਧਰ ਸੁਖਰਾਜ ਆ ਗਿਆ। ਕਿਵੇਂ ਆ? ਰੋਟੀ ਲੈ? ਠੀਕ ਆ, ਚਲੋ ਪਹਿਲਾਂ ਰੋਟੀ ਖਾ ਲਈਏ ਫਿਰ।
ਲਓ ਜੀ ਬਈ, ਦੋ ਟੈਂਕ ਪਾਤੇ ਜੀ। ਆਹ ਮਸ਼ੀਨ ਦਾ ਟੈਂਕ ਥੋੜ੍ਹਾ ਜਿਹਾ ਛੋਟਾ, ਕਿਉਂਕਿ ਉਹ ਹਾਈਡ੍ਰੋਲਿਕ ਜਿਹਾ ਲੱਗਣ ਸਿਸਟਮ ਜਿਹਾ ਲੱਗਿਆ ਨਾ, ਉਸ ਕਰਕੇ। ਤੇ ਬਾਕੀ ਰੱਬ ਸੁੱਖ ਰੱਖੇ, ਸਫਾਈ ਬਹੁਤ ਆ ਮਸ਼ੀਨ ਦੀ। ਤੇ ਉੱਧਰ ਇੱਕ ਗੇੜਾ ਦੇ ਕੇ ਆਹ ਘੇਰਾ ਸ਼ੁਰੂ ਕਰ ਲਿਆ ਪਹਿਲਾਂ ਵੀ ਇਹਨੂੰ ਵੱਢ ਲਈਏ। ਸੋਨੀ ਔਰ ਸੁਖਰਾਜ ਉਹ ਡਾਲ ਵੱਢਦੇ ਨੇ ਵਿੱਕੇ 'ਚ, ਜਿੱਥੇ ਇੱਕ ਖੰਭਾ ਖੜ੍ਹਾ ਹੁੰਦਾ। ਤੇ ਚੱਲ ਰਿਹਾ ਬਾਬੇ ਦੀ ਕਿਰਪਾ ਨਾਲ। ਵੈਸੇ ਅੱਜ ਕੰਮ ਆਪਣਾ ਮੁੱਕਣਾ ਨੀਗਾ, ਇੱਕ ਕਿੱਲਾ ਆਪਣਾ ਉੱਧਰ ਰਹਿ ਜੂਗਾ ਕੱਦੂ ਵਾਲਾ। ਕੱਦੂ ਤੋੜ ਕੇ ਆਪਾਂ ਨੇ ਲਾਈ ਹੋਈ ਹੈ 1509, ਉਹ 2 ਦਿਨਾਂ ਬਾਅਦ ਵੱਢਾਂਗੇ, ਉੱਦੇ ਫਿਰ ਕਰਾਂਗੇ ਸਮਾਪਤੀ, ਮਹਾਰਾਜ ਸੁੱਖ ਰੱਖੇ। ਤੇ ਲਓ ਜੀ, ਮਾਰੋ ਨਿਗਾਹ, ਜੀਰੀ ਤਕਰੀਬਨ ਇਹ ਆਪਣੀ ਲਗਭਗ 100 ਦਿਨ ਦੀ ਹੋ ਗਈ ਜੀ, 99 ਦਿਨਾਂ ਦੀ ਹੋ ਗਈ ਹੈ ਜੀ। 22, 23, 24, 22, 23 ਜੁਲਾਈ ਦੀ ਲੱਗੀ ਹੋਈ ਆ। ਲਓ ਜੀ ਬਈ, ਉੱਧਰਲਾ ਘੇਰਾ ਵੱਢਿਆ ਗਿਆ, ਇਹਦੇ ਵੀ ਬਸ ਦੋ ਤਿੰਨ ਗੇੜੇ ਰਹਿ ਗਏ, ਬਾਬਾ ਸੁੱਖ ਰੱਖੇ। ਤੇ ਸੁਖਰਾਜ ਉਹ ਖੜ੍ਹਾ ਮਸ਼ੀਨ ਟਰੈਕਟਰ ਦੇ ਕੋਲੇ। ਲਓ ਜੀ, ਟਾਈਮ ਤਕਰੀਬਨ 4:30 ਵੱਜ ਗਏ ਜੀ। ਇਹ ਜਿਹੜੀ ਜੀਰੀ ਆਪਾਂ ਵੱਢੀ ਹੈ, ਇਹਦੇ ਸਿਰਫ ਇੱਕ ਸਪਰੇਅ ਕਰੀ ਹੋਈ ਹੈ ਜੀ, ਐਮੀ ਸਟਾਰ ਟੌਪ ਤੇ ਸੁੰਡੀ ਵਾਲੀ ਕੋਰਾਜਨ, ਐਮੀ ਸਟਾਰ ਟੌਪ, ਸੁੰਡੀ ਵਾਲੀ ਕੋਰਾਜਨ, ਬਸ ਇਹ ਦੋਏ ਦਵਾਈਆਂ ਪਾ ਕੇ ਇਹ ਸਪਰੇਅ ਕੀਤੀ ਹੋਈ ਹੈ ਜੀਰੀ ਦੇ। ਜੀਰੀ ਦਾ ਰੰਗ ਬਹੁਤ ਵਧੀਆ, ਡੋਡੀ 126 ਨੂੰ ਹੁੰਦੀ ਹੈ ਵੈਸੇ, ਪਰ ਨਾਰਮਲ ਜਿਹੀ ਆ, ਜਿਵੇਂ ਨਾਰਮਲ ਜਿਹੀ ਹੁੰਦੀ ਉਹ ਆ, ਬਾਹਲੀ ਜ਼ਿਆਦਾ ਨਹੀਂ ਕਹਿ ਸਕਦੇ, ਪਰ ਇਹ ਵੀ ਨਹੀਂ ਕਹਿ ਸਕਦੇ ਵੀ ਹੈ ਨਹੀਂ, ਹੈਗੀ ਵੀ ਆ। ਤੇ ਬਾਕੀ ਲੱਗੂ ਜੋਖ ਕੇ ਪਤਾ ਵੀ ਕੀ ਝਾੜ ਆਉਂਦਾ, ਪਰ ਵਧੀਆ ਲੱਗਦੀ ਹੈ ਮਹਾਰਾਜ ਦੀ ਕਿਰਪਾ ਨਾਲ। ਧੰਨ ਗੁਰੂ ਨਾਨਕ, ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਦੇ ਪਾਠ ਪ੍ਰਕਾਸ਼ ਨੇ ਤੇ ਧੰਨ ਧੰਨ ਗੁਰੂ ਨਾਨਕ ਦੇਵ ਜੀ ਦਾ ਬਹੁਤ ਸ਼ੁਕਰ ਹੈ ਜੀ। ਜੀਰੀ ਆਪਣੀ ਵੱਢੀ ਗਈ ਤੇ ਇੰਨੀ ਭਰ ਗਈ ਜੀ ਟਰਾਲੀ। ਬਾਕੀ ਦੇਖਾਂਗੇ ਹੁਣ ਕੰਡੇ ਤੇ ਵੀ ਕਿੰਨੀ ਕੁ ਹੁੰਦੀ ਆ। ਕਿਉਂ ਜੱਟਾ, ਖੁਸ਼ ਆ? ਦੇਖ ਲੈ ਫਿਰ, ਸ਼ੁਕਰ ਹੈ ਮਾਲਕ ਦਾ। ਤੇ ਬਹੁਤ ਬਹੁਤ ਟਾਈਮ ਨਾਲ ਚਲੋ ਜੀਰੀ ਵੱਢੀ ਗਈ ਆਪਣੀ। ਟਾਈਮ 4:30, 4:45 ਹੋ ਗਏ ਜੀ, 4:45 ਹੋ ਗਏ। ਤੇ ਚਲੋ ਠੀਕ ਹੈ ਜੀ, ਇਹ ਵੀਡੀਓ ਆਪਣੀ ਇੱਥੇ ਤੱਕ ਹੀ ਸੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਝਾੜ ਦੱਸਾਂਗੇ ਨਾਲੇ ਅਗਲੀ ਵੀਡੀਓ 'ਚ ਵੀ ਕਿੰਨਾ ਹੋਇਆ। ਤੇ ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ।